Asha worker facilitator ਸਾਂਝਾ ਮੋਰਚਾ ਪੰਜਾਬ ਵੱਲੋਂ ਆਪ ਸਰਕਾਰ ਦਾ ਪਿੱਟ ਸਿਆਪਾ ਕੀਤਾ ਗਿਆ। ਅੱਜ barnala ਵਿਖੇ ਆਪ ਦੇ ਕੌਮੀ ਕਨਵੀਨਰ ਅਤੇ ਮੁੱਖ ਮੰਤਰੀ ਪੰਜਾਬ bhagwant mann ਨੇ ਆਪ ਉਮੀਦਵਾਰ ਦੇ ਹੱਕ ਵਿੱਚ ਚੋਣ ਰੈਲੀ ਨੂੰ ਸੰਬੋਧਨ ਕਰਨ ਆਉਣਾ ਸੀ, ਜਿਸ ਨੂੰ ਲੈ ਕੇ ਅੱਜ ਆਸ਼ਾ ਵਰਕਰਾਂ ਨੇ ਐਮ ਪੀ ਗੁਰਮੀਤ ਸਿੰਘ ਮੀਤ ਹੇਅਰ ਦੀ ਕੋਠੀ ਅੱਗੇ ਚੌਵੀ ਘੰਟਿਆਂ ਦੀ ਭੁੱਖ ਹੜਤਾਲ ਕਰਕੇ ਰੋਸ ਪ੍ਰਦਰਸ਼ਨ ਕਰਨਾ ਸੀ, ਪਰ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿੱਚ ਮੁੱਖ ਗੇਟਾਂ ਨੂੰ ਜਿੰਦਰੇ ਲਾ ਦਿੱਤੇ ਅਤੇ ਉਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਗਿਆ। ਮੁਹਾਰਾ ਕੀਤਾ ਗਿਆ। ਇਸ ਰੋਸ ਧਰਨੇ ਵਿੱਚ ਆਸ਼ਾ ਵਰਕਰਜ਼ ਨੇ ਵੱਡੀ ਸ਼ਮੂਲੀਅਤ ਕੀਤੀ ਅਤੇ ਆਪਣੀ ਹੱਕੀ ਮੰਗਾਂ ਨੂੰ ਲਾਗੂ ਕਰਵਾਉਣ ਦੀ ਮੰਗ ਰੱਖੀ। ਮੈਂ ਪਲਕਦੀਪ ਕੌਰ, ਐਂਕਰ, bol pardesan de, ਖਬਰ ਪੱਤਰਕਾਰ ਧਰਮਪਾਲ ਸਿੰਘ ਜੀ, barnala ਵੱਲੋਂ।
ਕੀ ਨਾਂ ਜੀ ਆਪਣਾ?
ਅ, asha worker ਆਸ਼ਾ ਫੈਸਿਲਿਟੇਟਰ ਦੇ ਸਾਂਝਾ ਮੋਰਚਾ ਪੰਜਾਬ ਤੇ ਕਨਵੀਨਰ ਸੂਬਾ ਪ੍ਰਧਾਨ ਅਮਰਜੀਤ ਕੌਰ ਰਣ ਸਿੰਘ ਵਾਲਾ ਜੀ।
ਅੱਜ ਜਿਹੜਾ ਤੁਸੀਂ ਧਰਨਾ ਦਿੱਤਾ, ਕੀ ਮੰਗਾਂ ਨੇ ਆਸ਼ਾ ਵਰਕਰਾਂ ਦੀਆਂ?
ਇਹ ਸਾਡੀਆਂ ਜੀ ਮੰਨੀਆਂ ਹੋਈਆਂ ਮੰਗਾਂ, ਉਹਨਾਂ ਦਾ ਨੋਟੀਫਿਕੇਸ਼ਨ ਜਾਰੀ ਕਰਾਉਣ ਲਈ ਅਸੀਂ ਲਗਾਤਾਰ ਹੀ ਪੂਰੇ ਦੋ ਹਫ਼ਤੇ ਹੋ ਗਏ ਆ ਸਰਕਾਰ ਦੇ ਧਿਆਨ 'ਚ ਲਿਆ ਰਹੇ ਸੀ। ਇਹਨਾਂ ਨੇ ਇੱਕ ਸਾਡੇ ਤੇ ਪਾਲਿਸੀ ਲਾਗੂ ਕੀਤੀ ਹੈ ਜੀ ਅਠਵੰਜਾ ਸਾਲ ਦੀ। ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਵੀ ਜੇ ਅਠਵੰਜਾ ਸਾਲ ਦੀ ਪਾਲਿਸੀ 'ਚ ਸਾਨੂੰ ਤੁਸੀਂ ਬਾਹਰ ਕਰ ਰਹੇ, ਫਿਰ ਸਾਡੇ ਤੇ ਕੋਈ ਗ੍ਰੇਡ ਲਾਗੂ ਕਰੋ। ਤਾਂ ਇਸ ਤੇ ਸਾਡੀ ਘੱਟੋ ਘੱਟ ਮੁੱਖ ਮੰਤਰੀ ਸਾਹਿਬ ਜੀ ਨਾਲ ਜਲੰਧਰ ਵਿਖੇ ਕਵਾਨਾ ਪੈਲਸ ਦੇ ਵਿੱਚ ਘੰਟਾ ਡਿਸਕਸ ਚੱਲੀ ਗਈ, ਬਹੁਤ ਜ਼ਿਆਦਾ ਇਸ ਚੀਜ਼ ਤੇ ਫੋਕਸ ਹੋਇਆ। ਫਿਰ ਉਹ ਇਸ ਦੀ ਸਹਿਮਤੀ ਕਹਿ ਰਹੇ ਆ ਵੀ ਅਸੀਂ ਤੁਹਾਨੂੰ, ਤੁਸੀਂ ਵਲੰਟੀਅਰ ਆ ਸਰਕਾਰ ਦੇ, ਤੁਸੀਂ ਕੇਂਦਰ ਦੀ ਸਕੀਮ ਦੀ ਸਰਕਾਰ ਆ, ਤੇ ਤੁਹਾਨੂੰ ਅਸੀਂ ਅਠਵੰਜਾ ਤੋਂ ਬਾਹਠ ਕਰ ਦਿੰਦੇ ਆ। ਅਸੀਂ ਕਿਹਾ ਵੀ ਜੇ ਅਠਵੰਜਾ ਤੋਂ ਬਾਹਠ ਕਰ ਰਹੇ ਆ ਤੇ ਫਿਰ ਸਾਨੂੰ ਗ੍ਰੈਜੂਟੀ ਦਿਓ। ਹਰਿਆਣੇ ਤਰ੍ਹਾਂ ਗੁਆਂਢੀ ਮੁਲਕ ਕੁੜੀਆਂ ਨੂੰ ਉੱਥੇ ਦੋ ਲੱਖ ਰੁਪਇਆ ਦੇ ਰਹੇ ਆ ਜੀ ਗ੍ਰੈਜੂਟੀ, ਸਾਡੀ ਡਿਮਾਂਡ ਪੰਜਾਬ ਤੋਂ ਪੰਜ ਲੱਖ ਦੀ ਹੈ ਜੀ, ਤੇ ਪੈਨਸ਼ਨ ਅਸੀਂ ਕਿਹਾ ਸਾਨੂੰ ਦਸ ਹਜ਼ਾਰ ਰੁਪਇਆ ਦਿਓ ਜੀ। ਤਾਂ ਸਾਡੀ ਇਹ ਡਿਮਾਂਡ ਤੇ ਉਹਨਾਂ ਨੇ ਇੱਕ ਅਠਵੰਜਾ ਦੀ ਪਾਲਿਸੀ ਨੂੰ ਬਾਹਠ ਕਰਨ ਲਈ, ਇੱਕ ਜਿਹੜੀਆਂ ਕੁੜੀਆਂ ਇਹਨਾਂ ਨੇ ਅਠਵੰਜਾ ਤੋਂ ਬਾਹਰ ਕੀਤੀਆਂ ਅੱਠ ਸੌ ਦੇ ਕਰੀਬ ਕੁੜੀਆਂ, ਉਹਨਾਂ ਨੂੰ ਬਹਾਲ ਕਰਨ ਲਈ ਜੀ, ਇੱਕ ਫੈਸਿਲਿਟੇਟਰ ਕੁੜੀਆਂ ਦਾ ਹਜ਼ਾਰ ਰੁਪਇਆ ਆਨਰੇਰੀਅਮ ਭੱਤਾ ਇਹਨਾਂ ਨੇ ਜੀ ਵਾਧਾ ਕੀਤਾ ਉਹਦੇ ਲਈ, ਇੱਕ ਕੁੜੀਆਂ ਨੇ ਮਲਟੀਪਰਪਜ਼ ਦੇ ਆਸ਼ਾ ਵਰਕਰਾਂ ਦੇ ਫੈਸਿਲਿਟੇਟਰ ਨੇ ਪੇਪਰ ਦਿੱਤੇ ਸੀ, ਉਹਨਾਂ ਦੇ ਨਿਯੁਕਤੀ ਪੱਤਰ ਜਾਰੀ ਕਰਨ ਲਈ ਇਹਨਾਂ ਨੇ ਉੱਥੇ ਹਰੀ ਝੰਡੀ ਦਿੱਤੀ ਆ ਜੀ। ਤੇ ਅੱਜ ਸਰਕਾਰ ਇਸ ਗੱਲ ਨੂੰ ਨੇੜੇ ਨਹੀਂ ਲਾ ਰਹੀ ਜੀ।
ਅੱਜ ਤੁਸੀਂ ਸੰਘਰਸ਼ ਦਿੱਤਾ ਕਰ ਰਹੇ ਹੋ, ਅੱਜ ਧੱਕਾਸ਼ਾਹੀ ਵੀ ਕਰੀ ਆ ਪੁਲਿਸ ਨੇ, ਗੇਟ ਵੀ ਬੰਦ ਕਰਤੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਦ ਇਹ ਸੱਤਾ ਦੇ ਵਿੱਚ ਆਉਂਦੇ ਆ ਉਦੋਂ ਤਾਂ ਇਹ ਬਥੇਰੀ ਆਪਦੀਆਂ ਮਿੱਠੀਆਂ ਗੋਲੀਆਂ ਸਾਨੂੰ ਦਿੰਦੇ ਆ। ਜਦੋਂ ਇਹਨਾਂ ਦੀ ਆਪਦੀ ਸਰਕਾਰ ਆਉਣੀ ਆਉਣੀ ਸੀ ਤੇ ਅੰਮ੍ਰਿਤਸਰ ਦੀ ਧਰਤੀ ਤੇ ਝੂਠੇ ਮੰਤਰੀ ਨੇ ਸਾਡੇ ਨਾਲ ਵਾਅਦਾ ਕੀਤਾ, ਜੇ ਤੁਹਾਨੂੰ ਕੇਂਦਰ ਕਾਂਗਰਸ ਸਰਕਾਰ ਪੱਚੀ ਸੌ ਦੇ ਰਹੀ ਹੈ ਸਿਰਫ, ਤੇ ਮੈਂ ਤੁਹਾਨੂੰ ਦਸ ਹਜ਼ਾਰ ਰੁਪਇਆ ਦਊਂਗਾ ਜੇ ਮੇਰੀ ਸਰਕਾਰ ਆਉਂਦੀ ਆ। ਅੱਜ ਦਸ ਹਜ਼ਾਰ ਦੇਣ ਦੀ ਬਜਾਏ ਅੱਠ ਨੌ ਸੌ ਦੇ ਕਰੀਬ ਸਾਡੀਆਂ ਭੈਣੀਆਂ ਭੈਣਾਂ ਆਉਂਦਿਆਂ ਸਾਰੀ ਸੇਵਾ ਮੁਕਤ ਕਰਕੇ ਘਰੇ ਤੋਰਤੀਆਂ ਤੇ ਉਹਨਾਂ ਦੇ ਚੁੱਲ੍ਹੇ ਬੰਦ ਕਰਤੇ। ਅਸੀਂ ਇਹਦੀ ਤਕੜੇ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ। ਤੇ ਸਾਡਾ ਅੱਜ ਦਾ ਮਿਸ਼ਨ ਭੁੱਖ ਹੜਤਾਲ ਦਾ ਸੀ, ਚੌਵੀ ਘੰਟੇ ਦੀ ਭੁੱਖ ਹੜਤਾਲ ਅਸੀਂ ਕਰ ਰਹੇ ਸੀ।
ਗੁਰਮੀਤ ਹੇਅਰ ਦੀ ਕੋਠੀ ਦੇ ਅੱਗੇ। ਤੇ ਅਸੀਂ ਸਾਡਾ ਕੋਈ ਮਿਸ਼ਨ ਨਹੀਂ ਸੀਗਾ ਵੀ ਜਾਂ ਕੋਈ ਰੋਡ ਸ਼ੋਅ ਦਾ, ਅਸੀਂ ਸਿਰਫ ਤੇ ਸਿਰਫ ਭੁੱਖ ਹੜਤਾਲ ਦੇ ਵਿੱਚ ਆਪਦਾ ਰੋਸ ਦਿਖਾਉਣਾ ਚਾਹੁੰਦੇ ਸੀ, ਆਪਦਾ ਨੋਟੀਫਿਕੇਸ਼ਨ ਜਾਰੀ ਕਰਾਉਣਾ ਚਾਹੁੰਦੇ ਸੀ। ਅਸੀਂ ਇਸ ਦੀ ਸਰਕਾਰ ਦੀ, ਇਹਨਾਂ ਦੇ ਅਧਿਕਾਰੀਆਂ ਦੀ ਵੀ ਨਿੰਦਿਆ ਕਰਦੇ ਹਾਂ। ਸਾਡੀਆਂ ਭੈਣਾਂ ਨੂੰ ਇਹਨਾਂ ਨੇ ਖਿੱਚ ਖਿੱਚ ਕੇ ਐਵੇਂ ਬੇਫਾਇਦਾ ਹੀ ਬਿਨਾਂ ਗੱਲ ਤੋਂ ਹੀ ਫੂਲੀ, ਜਦੋਂ ਤੁਹਾਡੇ ਗੇਟ ਹੀ ਅੱਗੋਂ ਲੱਗੇ ਆ, ਤਾਲਾ ਬਾਹਰ ਵੀ ਲਾਈ ਬੈਠੇ, ਅੰਦਰਲੇ ਪਾਸੇ ਵੀ ਲਾਈ ਬੈਠੇ ਆ, ਕੁੜੀਆਂ ਨੇ ਆਪਦਾ ਗੁੱਸਾ ਤਾਂ ਦਿਖਾਉਣਾ ਹੀ ਆ। ਪਾਲਿਸੀ ਜਿਹੜੀ ਸਾਡੇ ਤੇ ਲਾਗੂ ਕੀਤੀ ਉਹਦਾ ਨੋਟੀਫਿਕੇਸ਼ਨ ਜਾਰੀ ਕਰੋ, ਸਾਡੀਆਂ ਭੈਣਾਂ ਨਾ ਗੁੱਸਾ ਦਿਖਾਉਣ। ਅੱਜ ਤਾਂ ਸਾਡੀਆਂ ਭੈਣਾਂ ਨੇ ਇਕੱਲੇ ਗੇਟਾਂ ਤੇ ਚੜੀਆਂ ਤੇ ਕੱਲ ਨੂੰ ਸਾਡੀਆਂ ਭੈਣਾਂ ਰੇਲ ਵੀ ਜਾਮ ਕਰ ਸਕਦੀਆਂ, ਸੜਕਾਂ ਤੇ ਵੀ ਉਤਰ ਸਕਦੀਆਂ, ਚੱਕੇ ਵੀ ਜਾਮ ਕਰਨਗੀਆਂ, ਜੇਲ੍ਹ ਭਰੋ ਅੰਦੋਲਨ ਵੀ ਕਰ ਸਕਦੀਆਂ ਜੀ। ਅਖੀਰ ਦੇ ਵਿੱਚ ਅਸੀਂ ਇਹ ਪਾਲਿਸੀ ਨੂੰ ਲਾਗੂ ਕਰਾਉਣ ਲਈ ਮਰਨ ਵਰਤ ਵੀ ਰੱਖ ਸਕਦੇ ਹਾਂ।